ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਜਿਹੜਾ ਮਨਰੇਗਾ ਨੂੰ ਖਤਮ ਕਰਕੇ ਜਿਹੜਾ ਮਜ਼ਦੂਰਾਂ ਦੇ ਨਾਲ ਜਿਹੜਾ ਉਹਨਾਂ ਦੇ ਅਧਿਕਾਰਾਂ ਤੇ ਰਾਖੀ ਕੀਤੀ ਆ। ਸਾਰੀ ਦੁਨੀਆ ਦੇ ਵਿੱਚ ਕੰਮ ਮੰਗਣਾ ਅਗਲੇ ਦੀ ਆਬਲੀਗੇਸ਼ਨ ਲੈਣਾ ਹੁੰਦਾ, ਪਰ ਮਨਰੇਗਾ ਇੱਕ ਐਸਾ ਡਾਕਟਰ ਮਨਮੋਹਨ ਸਿੰਘ ਕਾਂਗਰਸ ਸਰਕਾਰ ਨੇ ਲੈ ਕੇ ਆਂਦਾ ਸੀ ਜਿਹਦੇ ਅਧੀਨ ਆਦਮੀ ਦਾ ਹੱਕ ਬਣਦਾ ਸੀ ਸੌ ਦਿਨ ਦੇ ਕੰਮ ਦਾ। ਪਹਿਲਾਂ ਤੇ ਉਹਦੀ ਇੰਪਲੀਮੈਂਟੇਸ਼ਨ ਪਿਛਲੇ ਗਿਆਰਾਂ ਸਾਲਾਂ 'ਚ ਬਹੁਤ ਮਾੜੀ ਹੋਈ। ਜਿਹੜਾ ਸੌ ਦਿਨ ਦਾ ਕੰਮ ਸੀ ਉਹ ਸਿਰਫ ਦੇਸ਼ ਸਾਰੇ ਨੇਸ਼ਨ ਲੈਵਲ ਦੇ ਉੱਤੇ ਉਹ ਚਾਲੀ ਪਰਸੈਂਟ ਹੋਇਆ ਤੇ punjab 'ਚ ਸਿਰਫ ਉੱਨੀ ਪਰਸੈਂਟ ਹੋਇਆ। ਇਹਦੇ ਵਿੱਚ ਦਿਹਾੜੀ ਜਿਹੜੀ ਆ ਤਿੰਨ ਸੌ ਚਾਲੀ ਰੁਪਈਏ ਕਈ ਸਟੇਟਾਂ 'ਚ, ਗੁਜਰਾਤ ਵਰਗਿਆਂ 'ਚ ਮਨਰੇਗਾ ਅਧੀਨ ਦਿੱਤੀ ਜਾਂਦੀ, punjab ਦੇ ਵਿੱਚ ਦੋ ਸੌ ਸੱਤਰ ਰੁਪਈਏ ਸੀ। ਅਸੀਂ ਚਾਹੁੰਦੇ ਹਾਂ ਕਿ ਇਹ ਇਹ ਵਧਾਈ ਜਾਂਦੀ, ਨਾ ਕਿ ਇਹਦੇ ਅਧੀਨ ਜਿਹੜਾ ਅੱਗੇ ਪੰਚਾਇਤਾਂ ਫੈਸਲਾ ਕਰਦੀਆਂ ਸੀ ਅਸੀਂ ਕੀ ਕੰਮ ਕਰਾਉਣੇ ਆ, ਉਹ ਹੁਣ ਦਿੱਲੀ ਏਸੀ ਕਮਰਿਆਂ 'ਚ ਬੈਠੇ ਬਾਊ ਫੈਸਲਾ ਕਰਨਗੇ ਕਿ ਟਿੱਬੀ ਪਿੰਡ ਦੇ ਵਿੱਚ ਕੌਣ ਜਿਹੜਾ ਵਾ ਕੀ ਕੰਮ ਹੋਊਗਾ, ਜਿਹੜਾ ਉਹਨਾਂ ਨੂੰ ਪਤਾ ਨਹੀਂ। ਸੋ ਬਾਪੂ ਮਹਾਤਮਾ ਗਾਂਧੀ ਜੀ ਦੀ ਲੀਗੇਸੀ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਛੜਯੰਤਰ ਰਚਿਆ ਵਾ। ਇਹ ਜੇ ਪਹਿਲਾਂ ਨਹਿਰੂ ਜੀ ਦੇ ਪਿੱਛੇ ਪਏ ਸੀ, ਹੁਣ ਇਹਦੇ ਪਿੱਛੇ ਪਏ, ਵਿੱਚ ਗੋਡਸੇ ਗੋਡਸੇ ਨੂੰ ਇਹ ਆਪਣਾ ਹੀਰੋ ਮੰਨਦੇ ਆ। ਤੇ ਮੈਂ ਸਮਝਦਾ ਕਿ ਇਹ ਜਿਹੜੇ ਇੱਕ ਹਿੰਸਾ ਦੇ ਪੁਜਾਰੀ ਸੀ, ਇਹ ਗੋਡਸੇ ਦੇ ਪੁਜਾਰੀ ਨੇ ਜਿਹੜੇ ਗੋਲੀਆਂ ਬੰਦੂਕਾਂ ਤੇ ਰਾਈਫਲਾਂ ਨਾਲ ਕੰਮ ਕਰਦੇ। ਗੈਂਗਸਟਰਿਜ਼ਮ ਆ, ਇਹ ਇਹ ਉੱਦਾਂ ਨਹੀਂ ਵੱਧ ਸਕਦਾ ਜਿੰਨੀ ਦੇਰ ਇਹਨੂੰ ਸ਼ਹਿ ਨਾ ਹੋ। ਇਹ punjab ਨੂੰ ਬਰਬਾਦ ਕਰਦੀ, punjab ਨੂੰ ਕਮਜ਼ੋਰ ਕਰਦੀ, ਇਹ ਕੇਂਦਰ ਦੀ ਤੇ ਉਹਦੀ ਟੀਮ ਜਿਹੜੀ ਬੀ ਟੀਮ ਆ, ਆਪ ਇਹਨਾਂ ਦੀ ਸਾਂਝੀ ਜਿਹੜੀ ਇਹ ਇਹ ਚਾਲ ਆ, ਤੇ ਜਿਹੜੀ ਪੰਜਾਬੀ ਹੁਣ ਸਮਝਦੇ ਜਾਂਦੇ ਆ ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਜੀ। ਇੱਕ ਮਨਰੇਗਾ ਮਜ਼ਦੂਰ ਅਧਿਕਾਰ ਬਚਾਓ ਮੁਹਿੰਮ ਚਲਾਈ ਆ। ਆ ਪਹਿਲਾਂ ਪ੍ਰੈਸ ਕਾਨਫਰੰਸ ਸੀ, ਫਿਰ ਅਸੀਂ ਜ਼ਿਲ੍ਹੇ ਲੈਵਲ ਤੇ ਇਹਦੇ ਖਿਲਾਫ ਰੈਲੀਆਂ ਕਰਾਂਗੇ। punjab ਤੇ ਹੋਣਗੀਆਂ ਹੋਣਗੀਆਂ, ਸਾਰੇ ਦੇਸ਼ ਦੇ ਵਿੱਚ ਰੈਲੀਆਂ ਨਾ ਅਸੀਂ ਸੰਸਦ ਤੋਂ ਲੈ ਕੇ ਸੜਕ ਤੱਕ ਇਸ ਦੇ ਖਿਲਾਫ ਜਿਹੜਾ ਮੁਹਿੰਮ ਸ਼ੁਰੂ ਕਰਾਂਗੇ ਜੀ। ਦੇਖੋ, ਇਹ ਬਹੁਤ ਵੱਡਾ ਘਾਟਾ, ਇਹ ਇਕੱਲਾ ਇਹਦੇ ਨਾਲ ਜਿਹੜੇ ਸਾਡੇ ਮਿੱਤਰ ਦੇਸ਼ ਸੀ ਉਹ ਵੀ ਸਾਡੇ ਦੁਸ਼ਮਣਾਂ ਦੀ ਝੋਲੀ ਵਿੱਚ ਪੈ ਗਏ। ਇੱਥੋਂ ਤੱਕ ਕਿ ਮੋਦੀ ਜੀ ਪਚਾਸੀ ਸੌ ਕਰੋੜ ਦੇ ਜਹਾਜ਼ ਦੇ ਵਿੱਚ ਦੇਸ਼ਾਂ ਦੀ ਸੈਰ ਕਰਦੇ ਫਿਰਦੇ ਆ। ਆ ਛੋਟੇ ਛੋਟੇ ਦੇਸ਼ ਆ, ਹੁਣੇ ਪਿੱਛੇ ਆ ਕਿੱਥੇ ਗਏ ਸੀ ਅਮਾਨ ਕੇ ਕਤਰ, ਉਹ ਉਹ ਜਿੱਥੋਂ ਸੀਐਮ ਪੀਐਮ ਜਾਂਦਾ ਸੀ ਇੰਡੀਆ ਦਾ, ਉੱਥੋਂ ਦਾ ਰਾਜਾ ਉਹਨੂੰ ਸਵਾਗਤ ਕਰਨ ਆਉਂਦਾ ਸੀ। ਐਰਕਾ ਕੋਈ ਬੰਦਾ ਸਵਾਗਤ ਕਰਨ ਨਹੀਂ ਆਇਆ। ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕੀ ਬਣ ਰਿਹਾ। ਜਿੰਨਾ ਅਮਰੀਕਾ North America, Europe, Australia, China, ਕੋਈ ਵੀ ਜਿਹੜਾ ਵਾ ਉਹ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਜਿਹਨੂੰ ਡੋਨਾਲਡ my friend ਕਹਿੰਦੇ ਸੀ ਮੋਦੀ ਸਾਹਿਬ, ਉਹਨੇ ਪੰਜਾਹ ਪਰਸੈਂਟ ਦਾ ਟੈਰਿਫ ਲਾਤਾ ਇੰਡੀਆ ਦੇ ਸਮਾਨ ਦੇ ਉੱਤੇ। ਇਸ ਤੋਂ ਮੰਦਭਾਗਾ ਹੋਰ ਕੀ ਹੋ ਸਕਦਾ?
ਕਰਜ਼ੇ ਕਰਜ਼ੇ ਦੀ ਜੇ ਗੱਲ ਕਰੀਏ punjab ਤੇ ਹੁਣ
ਇਸ ਵੇਲੇ ਤਕਰੀਬਨ ਤਿੰਨ ਲੱਖ ਕਰੋੜ ਦਾ ਕਰਜ਼ਾ ਤੇ ਹਿੰਦੁਸਤਾਨ ਸਰਕਾਰ ਦੇ ਉੱਤੇ ਹੈਗਾ ਵਾ ਤਕਰੀਬਨ ਢਾਈ ਲੱਖ ਕਰੋੜ ਦਾ ਕਰਜ਼ਾ। ਸੋ ਇਹ ਹਾਲਾਤ ਨੇ ਜਿਹੜੇ ਆ ਇਸ ਵੇਲੇ ਦੇਸ਼ ਦੇ। ਤੇ ਨਾ ਜੇ ਮੈਂ ਸਮਝਦਾ ਕਿ ਜਿਹੜੇ ਨਿਰਮਲਾ ਸੀਤਾਰਮਨ ਜੀ ਨੇ, ਉਹ ਕੋਈ ਕਾਬਲ ਫਾਈਨਾਂਸ ਮਿਨਿਸਟਰ ਨਹੀਂ ਹੈ। ਇੱਕ ਹੰਕਾਰੀ ਹੋਈ ਘੱਟ ਬੁੱਧੀਮਾਨ ਜਿਹੜੀ ਹੈਗੀ ਆ, ਉਹ ਸਾਡੀ ਫਾਈਨਾਂਸ ਮਿਨਿਸਟਰ ਆ, ਜੇ ਜੇ ਜਿਸ ਨੇ ਕਿੰਨਾ ਅੱਠ ਸਾਲ ਜਿਹੜਾ ਵਾ ਲੋਕਾਂ ਨੂੰ ਵੱਧ ਦਰਾਂ ਦੇ ਨਾਲ ਜੀ ਐਸ ਟੀ ਲਿਆ, ਵਪਾਰਾਂ ਨੂੰ ਮਾਰਿਆ, ਤੇ ਹੁਣ ਅਕਲ ਆਈ ਅੱਠੀ ਸਾਲੀ ਬਾਅਦ ਉਹਦੇ ਵਿੱਚ ਮਾੜੀ ਮੋਟੀ ਤਰਮੀਮ ਕੀਤੀ ਆ, ਪਰ ਅਜੇ ਵੀ ਇਹ ਜਿਹੜਾ ਜੀ ਐਸ ਟੀ ਆ, ਇਹਦੇ ਵਿੱਚ ਹੋਰ ਸੋਧਾਂ ਦੀ ਲੋੜ ਆ, ਹੋਰ ਜਿਹੜੇ ਆ ਉਹ ਦਰਾਂ ਘਟਾਉਣ ਦੀ ਲੋੜ।
Punjab ਤੇ ਲਗਾਤਾਰ ਕਰਜ਼ਾ ਵੱਧਦਾ ਜਾ ਰਿਹਾ ਜੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਚੀਜ਼ ਆ। ਅੱਜ ਹਾਲਾਤ ਇਹੋ ਜਿਹੇ ਆ ਗਏ ਆ ਕਿ ਸਾਡਾ ਬਿਜਲੀ ਬੋਰਡ ਸਾਡਾ ਡੁੱਬ ਰਿਹਾ, punjab ਸਰਕਾਰ ਉਹਨੂੰ ਪੈਸਾ ਨਹੀਂ ਦੇ ਰਹੀ, ਜਿਹੜਾ ਸਬਸਿਡੀ ਜਾਂ ਮੁਫਤ ਅਸੀਂ ਜਿਹੜੀ ਆ ਉਹ ਦੇ ਰਹੇ ਆ ਕਿਸਾਨਾਂ ਨੂੰ ਤੇ ਘਰਾਂ ਨੂੰ। ਉਸ ਤੋਂ ਇਲਾਵਾ ਸੈਲਰੀਆਂ ਸਾਡੇ ਕੋਲ ਨਹੀਂ ਦਿੱਤੀਆਂ ਜਾ ਰਹੀਆਂ। ਇਹ ਪਹਿਲੀ ਵਾਰ ਆ ਕਿ ਇੱਕ ਅੱਧਾ ਦੋ ਦਿਨ ਮੈਂ ਸੁਣਿਆ ਸੀਗਾ ਆਪਾਂ ਬਾਦਲਾਂ ਦੀ ਸਰਕਾਰ ਪਿਛਲੀ ਚ ਭਈ ਉਹ ਜਿਹੜਾ ਸਰਕਾਰੀ ਖਜ਼ਾਨਾ ਬੰਦ ਰਿਹਾ, ਪਰ ਮਹੀਨੇ 'ਚ ਸਤਾਰਾਂ ਦਿਨ ਖਜ਼ਾਨਾ ਬੰਦ ਰਹਿਣਾ, ਇਹ ਸਿਰਫ ਆਪ ਸਰਕਾਰ ਦੀ ਦੇਣ ਹੈ।